ਇੱਕ ਗੱਪ, ਦੂਜੀ ਗੱਪ, ਤੀਜੀ ਗੱਪ, ਚੌਥੀ। ਉਹ ਕਹਿੰਦਾ ਜੀ ਗੱਪਾਂ ਬੜੀਆਂ ਮਾਰਦੇ ਜੇ। ਕਹਿੰਦਾ ਗੱਪਾਂ ਛੱਡ, ਤੂੰ ਬੈਲੈਂਸ ਵੇਖ ਗੱਪਾਂ ਦਾ ਪਹਿਲੋਂ। ਸਿਰਫ ਇਹ ਗੱਪ ਮਾਰਦੇ ਨੇ, ਇਹ ਗੱਪੀਆਂ ਦੀ ਸਰਕਾਰ ਵਾ। ਕਿਆ ਮਾਈਨਿੰਗ ਚ ਵੀਹ ਹਜ਼ਾਰ ਕਰੋੜ ਆ ਗਿਆ? ਤੁਸੀਂ ਮੈਨੂੰ ਦੱਸੋ। ਗੱਲ ਪੰਜ ਸਾਲ ਦੀ ਜਾਂ ਤਿੰਨ ਸਾਲ ਦੀ ਨਹੀਂ, ਚੌਲਾਂ ਦੀ ਦੇਗ ਦਾ ਨਾ ਇੱਕ ਚੌਲ ਤੋਂ ਪਤਾ ਲੱਗ ਜਾਂਦਾ ਚੌਲਾਂ ਦੀ ਦੇਗ ਕਿੱਦਾਂ ਦੀ ਹੈ।
ਉਹਨਾਂ ਨੇ ਤਾਂ ਨਸ਼ਾ ਖਤਮ ਕਰਨ ਦੀ ਗੱਲ ਵੀ ਕਹੀ ਸੀ ਨਾ,
ਤੇ ਨਸ਼ਾ ਹੁਣ ਖਤਮ ਹੋ ਗਿਆ? ਦਸ ਦਿਨ ਮੇਂ ਖਤਮ ਕਰ ਦੇਂਗੇ ਆਨਰੇਬਲ ਸੀਐਮ ਭਗਵੰਤ ਸਿੰਘ ਜੀ, ਆਪਣੇ ਕਹਿੰਦੇ ਸੀਗੇ ਕੇਜਰੀਵਾਲ ਸਾਹਿਬ। ਭਗਵੰਤ ਮਾਨ ਜੀ ਨੇ ਇੱਕ ਮਹੀਨੇ ਦੇ ਵਿੱਚ ਖਤਮ ਕਰ ਦੇਣਾ। ਯਾਰ ਕਿਆ ਤੁਸੀਂ ਲੋਕਾਂ ਨੇ ਆਪਣੇ ਰਾਜਨੀਤਿਕ ਸਟੇਟਮੈਂਟਸ ਨੂੰ ਮਜ਼ਾਕ ਬਣਾ ਕੇ ਰੱਖਿਆ? ਪੰਜਾਬ ਦੇ ਵਿੱਚ ਯੂਜ਼ ਕੀਤੇ ਜਾਣ ਵਾਲੇ ਹੈਲੀਕਾਪਟਰ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਹੁੰਦੇ ਸੀਗੇ ਕਿ ਤੁਸੀਂ ਜੇ ਉੱਥੇ ਬਾਏ ਰੋਡ ਨਹੀਂ ਪਹੁੰਚ ਸਕਦੇ, ਆਪਾਤਕਾਲੀਨ ਜਾਂ ਐਮਰਜੈਂਸੀ ਵਿੱਚ ਤੁਸੀਂ ਹੈਲੀਕਾਪਟਰ ਲੈ ਕੇ ਤੁਸੀਂ ਪਹੁੰਚੋਗੇ, ਔਰ ਚੱਕ ਕੇ ਹੈਲੀਕਾਪਟਰ ਤੁਸੀਂ ਦੂਜੇ ਸਟੇਟਾਂ ਦੇ ਵਿੱਚ ਜਾਣ ਲੱਗ ਪਏ। ਕਿਆ ਮਜ਼ਾਕ ਸਮਝਿਆ ਤੁਸੀਂ ਲੋਕਾਂ ਨੇ ਪੰਜਾਬ ਨੂੰ? ਸੋਲਾਂ ਮੈਡੀਕਲ ਕਾਲਜਾਂ ਦੀ ਗੱਲ ਕਰ ਦਿੱਤੀ, ਕਿਹੜਾ ਮੈਡੀਕਲ ਕਾਲਜ ਹੈ? ਕੀ ਇਹਨਾਂ ਲੋਕਾਂ ਨੇ ਕੀ ਨਹੀਂ ਕਿਹਾ ਆਉਣ ਤੋਂ ਪਹਿਲਾਂ? ਮੈਂ ਗੱਲ ਪੰਜ ਸਾਲ ਦੀ ਜਾਂ ਤਿੰਨ ਸਾਲ ਦੀ ਨਹੀਂ, ਚੌਲਾਂ ਦੀ ਦੇਗ ਦਾ ਨਾ ਇੱਕ ਚੌਲ ਤੋਂ ਪਤਾ ਲੱਗ ਜਾਂਦਾ ਚੌਲਾਂ ਦੀ ਦੇਗ ਕਿੱਦਾਂ ਦੀ ਹੈ।
ਹੂੰ
ਮੈਂ ਕਹਿ ਰਿਹਾ ਨਾ ਕਿ ਵਿਜ਼ਨ ਨਹੀਂ ਹੈਗਾ। ਵਿਜ਼ਨ ਹੋਣਾ ਬੜੀ ਵੱਡੀ ਚੀਜ਼ ਆ। ਸਬਜੈਕਟਿਵ ਗੱਲ ਕਰਨੀ ਤੇ ਸਬਜੈਕਟ ਦਾ ਬਾਅਦ ਚੋਂ ਮਜ਼ਾਕ ਉਡਾਉਣਾ, ਇਹ ਹੋਰ ਗੱਲ ਬਣ ਜਾਂਦੀ ਹੈ।
ਪਰ ਵਿਜ਼ਨ ਤਾਂ ਬਾਕੀ ਪਾਰਟੀਆਂ ਤੇ ਵੀ ਲੋਕ ਇਹੀ ਕਹਿੰਦੇ ਆ ਨਾ ਕਿ ਉਹਨਾਂ ਕੋਲ ਕੀ ਵਿਜ਼ਨ ਸੀਗਾ, ਤਾਂ ਹੀ ਤਾਂ ਲੋਕਾਂ ਨੂੰ ਪਾਸੇ ਕਰਨੇ ਪੈ ਗਏ।
ਦੱਸੋ। ਨਹੀਂ, ਨਾ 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 ਨਾ, ਇਹਨਾਂ ਨੇ ਇੱਕ ਵਿਜ਼ਨ ਦਿੱਤਾ ਸੀ, ਅਸੀਂ ਜਦੋਂ ਸੱਤਾ ਚਾਹਾਂਗੇ ਅਸੀਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਜਦ ਕਿ ਬਿਜਲੀ ਦੇ ਬਿੱਲ ਜਿਹਨਾਂ ਨੇ ਮਾਫ ਕੀਤੇ ਆ, ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਵੀ ਬਿਜਲੀ ਦੇ ਬਿੱਲ ਮਾਫ ਕੀਤੇ ਸੀ ਮੋਟਰਾਂ ਦੇ। ਤੁਸੀਂ ਇਸ ਚੀਜ਼ ਨੂੰ ਇਗਨੋਰ ਨਹੀਂ ਕਰ ਸਕਦੇ। ਕੈਪਟਨ ਸਾਹਿਬ ਨੇ ਵੀ ਆਪਣੀ ਸਰਕਾਰ ਦੇ ਵਿੱਚ ਭੈਣਾਂ ਨੂੰ ਫ੍ਰੀ ਬੱਸਾਂ ਦੀ ਜਿਹੜੀ ਹੈਗੀ ਰਾਈਡ ਦਿੱਤੀ ਹੈ। ਤੁਸੀਂ ਇਹ ਨਹੀਂ ਗੱਲਾਂ ਕਹਿ ਸਕਦੇ ਵਕਤ।
ਪਰ ਉਹਨਾਂ ਨੇ ਤਾਂ ਨਸ਼ਾ ਖਤਮ ਕਰਨ ਦੀ ਗੱਲ ਵੀ ਕਹੀ ਸੀ ਨਾ, ਉਦੋਂ ਵੀ ਤਾਂ ਨਹੀਂ ਹੋਇਆ ਨਾ ਵਿਜ਼ਨ।
ਤੇ ਨਸ਼ਾ ਹੁਣ ਖਤਮ ਹੋ ਗਿਆ? ਤੇ ਹੁਣ ਖਤਮ ਹੋ ਗਿਆ?
ਫਿਰ ਇਹਦਾ ਮਤਲਬ ਵਿਜ਼ਨ ਨਹੀਂ ਸੀਗਾ।
ਨਹੀਂ ਤੇ ਹੁਣ ਵਿਜ਼ਨ ਹੈਗਾ ਇਹਨਾਂ ਦਾ ਜਿਹੜਾ ਨਸ਼ਾ ਨਹੀਂ ਖਤਮ ਮੁਕਾ ਸਕੇ ਅਜੇ ਤੱਕ।
ਮੈਂ ਇਹ ਗੱਲ ਨਹੀਂ ਕਹਿ ਰਿਹਾ ਕਿ ਇਹਨਾਂ ਕੋਲ ਵਿਜ਼ਨ ਹੈਗਾ ਜਾਂ ਨਹੀਂ, ਪਰ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਪਿਛਲਿਆਂ ਕੋਲ ਵੀ ਫਿਰ ਵਿਜ਼ਨ ਨਹੀਂ ਸੀਗਾ।
ਹਾਂ, ਅਤੇ ਪਰ ਹੁਣ ਵਾਲਿਆਂ ਕੋਲ ਕਿਹੜਾ ਹੈਗਾ ਵਾ?
ਹੂੰ
ਹੁਣ ਵਾਲਿਆਂ ਕੋਲ ਜੇ ਵਿਜ਼ਨ ਹੁੰਦਾ ਤੇ ਇਹਨਾਂ ਲੋਕਾਂ ਨੇ ਕਦੀ ਪੰਜ ਮਿੰਟ ਕੇ ਦਸ ਦਿਨ ਮੇਂ ਖਤਮ ਕਰ ਦੇਂਗੇ ਆਨਰੇਬਲ ਸੀਐਮ ਭਗਵੰਤ ਸਿੰਘ ਜੀ, ਆਪਣੇ ਕਹਿੰਦੇ ਸੀਗੇ ਕੇਜਰੀਵਾਲ ਸਾਹਿਬ। ਭਗਵੰਤ ਮਾਨ ਜੀ ਨੇ ਇੱਕ ਮਹੀਨੇ ਦੇ ਵਿੱਚ ਖਤਮ ਕਰ ਦੇਣਾ। ਯਾਰ ਕਿਆ ਤੁਸੀਂ ਲੋਕਾਂ ਨੇ ਆਪਣੇ ਰਾਜਨੀਤਿਕ ਸਟੇਟਮੈਂਟਸ ਨੂੰ ਮਜ਼ਾਕ ਬਣਾ ਕੇ ਰੱਖਿਆ? ਇੱਕ ਇਹ ਤੁਸੀਂ ਲੋਕਾਂ ਨੇ ਮੁੱਖ ਮੰਤਰੀ ਦੀ ਸੀਟ ਨੂੰ ਇੱਕ ਮਜ਼ਾਕ ਬਣਾ ਕੇ ਰੱਖਿਆ। ਪੰਜਾਬ ਦੇ ਵਿੱਚ ਯੂਜ਼ ਕੀਤੇ ਜਾਣ ਵਾਲੇ ਹੈਲੀਕਾਪਟਰ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਹੁੰਦੇ ਸੀਗੇ ਕਿ ਤੁਸੀਂ ਜੇ ਉੱਥੇ ਬਾਏ ਰੋਡ ਨਹੀਂ ਪਹੁੰਚ ਸਕਦੇ, ਆਪਾਤਕਾਲੀਨ ਜਾਂ ਐਮਰਜੈਂਸੀ ਵਿੱਚ ਤੁਸੀਂ ਹੈਲੀਕਾਪਟਰ ਲੈ ਕੇ ਤੁਸੀਂ ਪਹੁੰਚੋਗੇ, ਔਰ ਚੱਕ ਕੇ ਹੈਲੀਕਾਪਟਰ ਤੁਸੀਂ ਦੂਜੇ ਸਟੇਟਾਂ ਦੇ ਵਿੱਚ ਜਾਣ ਲੱਗ ਪਏ। ਕਿਆ ਮਜ਼ਾਕ ਸਮਝਿਆ ਤੁਸੀਂ ਲੋਕਾਂ ਨੇ ਪੰਜਾਬ ਨੂੰ? ਵੀ ਇੱਕ ਵਾਰੀ ਬਾਨਵੇਂ, ਚੁਰਾਨਵੇਂ, ਪਚਾਨਵੇਂ ਜਿੱਤ ਲਏ ਅਸੀਂ ਲੋਕਾਂ ਨੇ, ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਨਾਲ ਮਤਲਬ ਸਾਨੂੰ ਕੋਈ ਸਵਾਲ ਹੀ ਨਾ ਕਰੇ। ਪੰਜਾਬ ਦੇ ਲੁਧਿਆਣੇ ਇਲੈਕਸ਼ਨ ਹੋਈ ਆ, ਪੀ ਬੀ ਦਸ ਨਾਂ ਦਾ ਇੱਕ ਟਰੱਕ ਉੱਥੇ ਸਮਾਨ ਵੰਡਦਾ ਪਿਆ ਸੀਗਾ, ਔਰ ਕਿਸ ਕਿਸ ਤਰ੍ਹਾਂ ਦੀਆਂ ਉੱਥੇ ਗੱਲਾਂ ਹੋਈਆਂ। ਤੁਸੀਂ ਲੋਕਾਂ ਮਜ਼ਾਕ ਸਮਝਿਆ ਇਸ ਗੱਲ ਨੂੰ ਕਿ ਪੰਜਾਬੀ ਪੰਜਾਬੀਆਂ ਨੂੰ ਤੁਸੀਂ ਇੰਨਾ ਸਮਝਿਆ ਹੋਇਆ?
ਜਦੋਂ ਤੁਸੀਂ ਲੋਕ ਸੱਤਾ ਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਐਮ ਆਰ ਆਈ ਮਸ਼ੀਨਾਂ ਲੱਗਣੀਆਂ। ਅੱਛਾ, ਪਹਿਲਾ ਸਦਨ, ਪਹਿਲਾ ਸਤਰ ਸੋਲਾਂ ਮੈਡੀਕਲ ਕਾਲਜਾਂ ਦੀ ਗੱਲ ਕਰ ਦਿੱਤੀ। ਕਿਹੜਾ ਮੈਡੀਕਲ ਕਾਲਜ ਹੈ? ਕੀ ਇਹਨਾਂ ਲੋਕਾਂ ਨੇ ਕੀ ਨਹੀਂ ਕਿਹਾ ਆਉਣ ਤੋਂ ਪਹਿਲਾਂ? ਸਿਰਫ ਇਹ ਗੱਪ ਮਾਰਦੇ ਨੇ। ਇਹ ਗੱਪੀਆਂ ਦੀ ਸਰਕਾਰ ਵਾ। ਇੱਕ ਗੱਪ ਮੁੱਕਣ ਤੋਂ ਬਾਅਦ ਅਜੇ ਲੋਕਾਂ ਨੂੰ ਸਮਝ ਆਉਂਦੀ, ਦੂਜੀ ਗੱਪ ਮਾਰ ਕੇ, ਤੀਜੀ ਗੱਪ ਮਾਰ ਕੇ। ਉਹ ਕਹਿੰਦਾ ਨਾ ਕਿ ਇੱਕ ਗੱਪ, ਦੂਜੀ ਗੱਪ, ਤੀਜੀ ਗੱਪ, ਚੌਥੀ।
ਠੀਕ ਹੈ,
ਉਹ ਕਹਿੰਦਾ ਜੀ ਗੱਪਾਂ ਬੜੀਆਂ ਮਾਰਦੇ ਜੇ। ਕਹਿੰਦਾ ਗੱਪਾਂ ਛੱਡ, ਤੂੰ ਬੈਲੈਂਸ ਵੇਖ ਗੱਪਾਂ ਦਾ ਪਹਿਲਾਂ। ਸੋ ਇਹ ਇੱਕ ਗੱਪੀ ਸਰਕਾਰ ਬਣਦੀ ਜਾ ਰਹੀ ਆ।
ਚਲੋ
ਝੂਠ ਇਹਨਾਂ ਦੀ ਰੋਮ ਰੋਮ 'ਚ ਵਸਿਆ। ਤੁਸੀਂ ਤੇ ਜਰਨਲਿਸਟ ਹੋ ਏਡੇ ਵੱਡੇ, ਤੁਸੀਂ ਮੈਨੂੰ ਦੱਸੋ ਵੀ ਹੁਣ ਤੱਕ ਇਹਨਾਂ ਨੇ ਜਿਹੜੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਨਾਂ ਦੇ ਕਿਤੇ ਖਰੇ ਉਤਰੇ? ਕਿਆ ਮਾਈਨਿੰਗ 'ਚ ਵੀਹ ਹਜ਼ਾਰ ਕਰੋੜ ਆ ਗਿਆ? ਤੁਸੀਂ ਮੈਨੂੰ ਦੱਸੋ ਸਰ, ਮੈਂ ਤੁਹਾਡੇ ਤੋਂ ਸਵਾਲ ਪੁੱਛਦਾ, ਕਿਹੜਾ ਪੰਜਾਹ ਹਜ਼ਾਰ ਕਰੋੜ ਦਾ ਰੋਡ ਮੈਪ ਰੱਖਿਆ? ਔਰ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੀ ਕਹਿੰਦੇ ਸੀ ਕੇਜਰੀਵਾਲ ਸਾਹਿਬ? ਕਹਿੰਦੇ ਸਾਨੂੰ ਸੈਂਟਰ ਵੱਲ ਵੇਖਣ ਦੀ ਲੋੜ ਨਹੀਂ, ਪੰਜਾਹ ਹਜ਼ਾਰ ਕਰੋੜ ਦੇ ਸੋਰਸਿਸ ਸੈਪਰੇਟ ਮੇਰੇ ਕੋਲ ਪਏ ਨੇ। ਔਰ ਇਹ ਦਸ ਦਿਨ ਨਹੀਂ ਸੀ ਹੋਈ ਸਰਕਾਰ ਬਣੇ ਨੂੰ। ਤੁਸੀਂ ਮੈਨੂੰ ਦੱਸੋ ਨਾ, ਪੰਜਾਹ ਹਜ਼ਾਰ ਕਰੋੜ ਦਾ ਮੰਗਿਆ ਕਿ ਨਹੀਂ ਮੰਗਿਆ ਉਸ ਟਾਈਮ ਲੋਨ?
ਠੀਕ ਹੈ,
ਤੁਸੀਂ ਦੱਸੋ ਮੈਨੂੰ, ਤੁਸੀਂ ਪੱਤਰਕਾਰ ਹੋ, ਮੈਂ ਤੁਹਾਡੇ ਜ਼ਰਾ ਹੀ ਗੱਲ ਕਰਦਾ ਪਿਆ, ਕਿਉਂਕਿ ਅਸੀਂ ਤੇ ਤੁਹਾਡੇ ਨਾਲ ਹੀ ਗੱਲ ਕਰ ਸਕਦੇ ਆ ਨਾ।
ਉਹ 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 ਲੋਕ ਜਵਾਬ।